ਮੈਨੂੰ ਯਾਦ ਆ ਰਹੀ ਇੱਕ ਬੀਤੀ ਗਾਥਾ ਜ਼ਰੂਰ ਆਪਨੇ ਨਾਮ ਸੁਣਿਆ ਹੋਵੇਗੇ ਗਿਆਨੀ ਮਾਨ ਸਿੰਘ ਚੌਰ ਦਾ ਗੁਰਦੁਆਰਾ ਸੀਸਗੰਜ ਸਾਹਿਬ ਕਥਾ ਕਰ ਰਹੇ ਸਨ 35-40 ਸਾਲ ਪੁਰਾਣੀ ਗੱਲ ਮੈਂ ਆਸਨ ਸੌਲ ਤੋਂ ਆਇਆ ਅੰਮ੍ਰਿਤ ਵੇਲੇ ਨਾਦੋ ਕੇ ਮੈਂ ਮਥਾ ਟੇਕਣ ਲਈ ਗਿਆ ਸੀਸਗੰਜ ਸਾਹਿਬ ਦੂਜੇ ਦਿਨ ਤੋਂ ਦਾਸ ਨੇ ਹਾਜ਼ਰੀ ਭਰਨੀ ਸੀ ਉਸ ਦਿਨ ਗੈਨੀ ਮਾਨ ਸਿੰਘ ਜੋਰ ਕਥਾ ਕਰ ਰਹੇ ਸਨ ਔਰ ਇਸ ਪੰਕਤੀ ਦਾ ਖੁਲਾਸਾ ਕਰ ਰਹੇ ਸਨ ਏਕਾ ਮਾਈ ਜੁਗਤ ਮੈ ਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੇਵਾਨ ਅੱਜ ਤੋਂ ਚਾਲੇ 45 ਸਾਲ ਪਹਿਲੇ ਬੜੇ ਨਾਮਵਰ ਵਿਚਾਰਕ ਸਨ ਗੈਨੀ ਰਣਜੀਤ ਸਿੰਘ ਪਾਰਸ ਗੈਨੀ ਮਾਨ ਸਿੰਘ ਜੀ ਜੋਰ ਪ੍ਰਿੰਸੀਪਲ ਗੰਗਾ ਸਿੰਘ ਜੀ ਗੈਨੀ ਧੀਰਤ ਸਿੰਘ ਇਤਿਆਦਕ ਬੇਦੀ ਬ੍ਰਿਜ ਬੱਲਬ ਸਿੰਘ ਹੁਣ ਤੇ ਸਿਰਫ ਕਾਸ਼ਟਾਂ ਸੁਣ ਲੈਂਦੇ ਨੇ ਯਾ ਇਹਦਰ-ਉਧਰ ਦਾ ਜੋ ਇਤਿਹਾਸ ਵੀ ਨਹੀਂ ਮਿਰੇ ਹਾਸ ਵੀ ਨਹੀਂ ਉਹ ਸਿਲਸਲਾ ਚੱਲੇ ਆਇਆ ਜਦ ਸਰੋਤ ਨੀਵੇਂ ਹੋ ਜਾਏ ਵਕਤਵ ਨੀਵਾ ਹੋ ਜਾਂਦਾ ਹੈ ਦੇਖੋ ਇੱਕ 5 ਸਾਲ ਦੇ ਬੱਚੇ ਦੇ ਅੱਗੋਂ ਫਲਸਫਾ ਨਹੀਂ ਕੋਟਿਆ ਜਾ ਸਕਦਾ ਤੇ ਜਿਹੜਾ ਬੱਚਾ ਤੁਤਲਾ ਕੇ ਬੋਲਦਾ ਪਿਆ ਮਾਂ-ਬਾਪ ਵੀ ਉਹਦੇ ਨਾਲ ਤੁਤਲਾ ਕੇ ਬੋਲਦੇ ਨੇ ਉਸੇ ਤਰ੍ਹਾਂ ਤੇ ਆਣਾ ਪੈਂਦਾ ਹੈ ਜਦ ਸੁਣਨਾ ਸਰੋਤ ਬੜੀ ਨੀਵੀਂ ਹੋ ਜਾਏ ਵਕਤਵ ਵੀ ਨੀਵਾ ਹੋ ਜਾਂਦਾ ਹੈ ਰਾਗ ਨੂੰ ਸੁਣਨ ਵਾਸਤੇ ਬੜੀ ਉੱਚੀ ਮਤ ਚਾਹੀਦੀ ਸੀ ਬੱਚੀ ਬੜੀ ਉੱਚੀ ਸੁਰਤ ਚਾਹੀਦੀ ਸੀ ਬੜੀ ਗਹਿਰੀ ਧਿਆਨ ਸਾਧਨਾ ਚਾਹੀਦੀ ਸੀ ਇਕਾਗਰਤਾ ਚਾਹੀਦੀ ਸੀ ਸਰੋਤਿਆਂ ਚ ਰਹੀ ਨਹੀਂ ਤੋ ਰਾਗ ਤੇ ਖੋ ਗਏ ਬਸ ਢੋਲਕ ਦੇ ਛੇਣੇ ਆ ਗਏ ਖੜਕਾਈ ਜਾਓ ਛੇਣੇ ਖੜਕਾਈ ਜਾਓ ਢੋਲਕ ਇਹ ਰਾਗ ਕਿਥੇ ਜਾਣਗੇ ਜਿਵੇਂ ਸੋਰਠ ਚਲੇਗਾ ਤੇ ਹਰ ਸ਼ਬਦ ਦੇ ਉੱਤੇ ਸਤਿਗੁਰ ਲਿਖਦੇ ਨੇ ਸੋਰਠ ਮੱਲਾ ਪੰਜਵਾ ਸੋਰਠ ਮੱਲਾ ਪੰਜਵਾ ਸੋਰਠ ਮੱਲਾ ਪੰਜਵਾ ਜੇ ਗੁਰੂ ਅਰਜਨ ਦੇਵ ਜੀ ਨੂੰ ਕਹਿ દਈਏ ਇੱਕੋ ਦਫਾ ਲਿਖ ਦਿਓ ਸੋਰਠ ਮੱਲਾ ਪੰਜਵਾ ਸਾਰੇ ਰਾਗ ਨਹੀਂ ਸਾਰਿਆਂ ਤੇ ਲਿਖੇ ਜਾਂਦੇ ਨੇ ਮਤਾਂ ਕਿਦਰ ਦੂਜੇ ਰਾਗ ਜਗਾਓ ਸੋਰਠ ਜਗਾਓ ਸੋਰਠ ਦੇ ਜਗਾਓ ਫਿਰ ਸਾਫ ਆ ਜਾਏਗਾ ਗੌੜੀ ਮੱਲਾ ਪੰਜਵਾ ਗੌੜੀ ਮੱਲਾ ਪੰਜਵਾ ਗੌੜੀ ਮੱਲਾ ਪੰਜਵਾ ਹਰ ਸ਼ਬਦ ਦੇਤੇ ਮਤਾਂ ਕਿਤੇ ਦੂਜਾ ਰਾਗ ਕਿਸੇ ਹੋਰ ਰਾਗ ਦੇ ਚ ਜਾਓ ਇਸੇ ਰਾਗ ਦੇ ਚ ਕਰੋ ਕੋਣ ਜਾਣਦਾ ਕੁਝ ਗਾਣ ਵਾਲਿਆਂ ਦਾ ਵੀ ਇਤਨਾ ਕਸੂਰ ਨਹੀਂ ਕਸੂਰ ਤੇ ਹੈ ਪਰ ਇਤਨਾ ਨਹੀਂ ਕਿਉਂ ਸਰੋਤ ਬੜੀ ਨੀਵੀ ਹੋ ਗਏ ਸੁਣਨਾ ਬੜਾ ਨੀਵਾ ਹੋ ਜਾਏ ਤੋ ਕੁਦਰਤੀ ਗੱਲ ਹੈ ਵਕਤਵ ਨੀਵਾ ਹੋ ਜਾਂਦਾ ਹੈ ਮੈਨੂੰ ਗੱਲ ਬੁਲਦੀ ਨਹੀਂ ਨੇ ਯਾਰੇ ਇੱਕ ਸੱਜਣ ਮੈਨੂੰ ਕਹਿਣ ਲਗਾ ਗਹਿਨੀ ਜੀ ਤੁਹਾਡੀਆਂ ਵਿਚਾਰਾਂ ਸੁਣਦੇ ਆ ਸੁਣਦੇ ਸਿਰ ਭਾਰਾ ਹੋ ਜਾਂਦਾ ਕੋਈ ਠੱਠਾ ਮਸਕਰੀ ਸੁਣਾਇਆ ਕਰੋ ਕੋਈ ਹਾਸਰਾ ਸੁਣਾਇਆ ਕਰੋ ਮੈਂ ਕਿਹਾ ਤੁਸੀਂ ਸਤਸੰਗ ਦੇ ਚ ਆਇਓ ਕਿ ਥੀਏਟਰ ਦੇ ਚ ਆਇਓ ਤੁਸੀਂ ਮੈਨੂੰ ਮਸਕਰਾ ਸਮਝੇ ਜੋਕਰ ਸਮਝੇ শ্রোਤ ਨਹੀਂ ਮੀ ਹੋ ਗਈ ਹੈ ਸੁਣਨਾ ਨਹੀਂ ਮਾ ਹੋ ਜਾਏ ਵਕਤਵ ਬੜਾ ਨਹੀਂ ਮਾ ਹੋ ਜਾਂਦਾ ਗਹਿਨੀ ਮਾਨ ਸਿੰਘ ਜੀ ਜੋਰ ਇਕ ਕਾਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਬੰਦਾਰੇ ਇੱਕ ਲਾਏ ਦੀਵਾਂ ਇਹਦੀ ਪਹਿਲੇ ਸਨਾਤਨ ਮਤ ਦੇ ਮੁਤਾਬਕ ਵਿਆਖਿਆ ਸੁਣਾਈ ਫਿਰ ਇਸਲਾਮ ਜੋ ਇਸ ਸੰਬੰਧ ਦੇ ਚ ਕਹਿੰਦਾ ਉਹਨੂੰ ਖੋਲਿਆ ਤੇ ਫਿਰ ਗੁਰੂ ਆਸ਼ੇ ਅਨਸਾਰ ਜੋ ਗੁਰਮਤ ਦਾ ਆਸ਼ ਹੈ ਉਹ ਵੇਖੇ ਐਨਾ ਨਦਰ ਨਾ ਆਵੇ ਬਹੁਤਾ ਇਹ ਵਡਾਨ ਗੁਰਮਤ ਆਸ਼ੇ ਨੂੰ ਖੋਲੇ ਲੇਕਿਨ ਹਰ ਆਸ਼ੇ ਨੂੰ ਬਿਆਨ ਕਰਨ ਲੱਗੇ ਆ ਮੈਂ ਦੇਖਿਆ ਉਹ ਉਸੇ ਦਾ ਰੂਪ ਹੋ ਜਾਂਦੇ ਸਨ ਉਹਨਾਂ ਦੇ ਕਹਿਣ ਦਾ ਆਪਣਾ ਢੰਗ ਸੀ ਸਨਾਤਨ ਮਤ ਦੀ ਵਿਆਖਿਆ ਸੁਣਾਉਂਦੇ ਪੈਸਣ ਵੀ ਬ੍ਰਹਮੇ ਨੇ ਜੇ ਸੰਸਾਰ ਬਣਾ ਦਿੱਤਾ ਹੁਣ ਉਹਦੇ ਨਾਲ ਤੇ ਕੋਈ ਮਤਲਬ ਹੈ ਨਹੀਂ ਜਨਮ ਤੇ ਹੋ ਗਿਆ ਗੱਲ ਖਤਮ ਹੁਣ ਤੇ ਉਹਦੇ ਨਾਲ ਮਤਲਬ ਹੈ ਜਿਹਨੇ ਪਲ ਨਾ ਕਰਨੀ ਹੁਣ ਤੇ ਉਹਦੇ ਨਾਲ ਮਤਲਬ ਜਿਹਨੇ ਖਤਮ ਕਰਨਾ ਹੈ ਜਿਹਨੇ ਪਾਲਣਾ ਕਰਨੀ ਹੈ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ ਪਾਲਣਾ ਕਰਦਾ ਰਹੇ ਤੇ ਜਿਹਨੇ ਖਤਮ ਕਰਨਾ ਹੈ ਉਹਦੀ ਇਸ ਵਾਸਤੇ ਪੂਜਾ ਕਰਨੀ ਹੈ ਤੂੰ ਸਾਡੇ ਤੇ ਹੱਥ ਨਾ ਚਲਾਈਂ ਅੱਗੇ ਲੰਘ ਜਾਏ ਕਿੰਨੇ ਬਿਸ਼ਨੂ ਸਾਰਿਆਂ ਦਾ ਜਦ ਰਿਜ਼ਕ ਬਣਾਉਣ ਲੱਗਾ ਬੜੀਆਂ ਲੰਬੀਆਂ ਲੈਣਾ ਲੱਗੀਆਂ ਸਨ ਤੇ ਮੈਂ ਫਿਰ ਅਰਜ਼ ਕਰਾਂ ਉਹਨਾਂ ਦੇ ਵਕਤਵ ਦਾ ਢੰਗ ਸੀ ਉਸੇ ਦਾ ਰੂਪ ਹੋ ਜਾਂਦੇ ਸਨ ਕਹਿਣ ਲੱਗੇ ਮੈਂ ਉਸ ਲੰਬੀ ਲਾਈਨ ਦੇ ਵਿੱਚ ਮੈਂ ਵੀ ਖੜਾ ਸੀ। ਵਿਸ਼ਨੂੰ ਕਿਸੇ ਦੀ ਝੋਲੀ 'ਚ ਦੋ ਮੁਠੀਆਂ ਅੰਨ ਪਾ ਦਿੰਦਾ। ਕਿਸੇ ਦੀ ਝੋਲੀ 'ਚ ਚਾਰ ਮੁਠੀਆਂ। ਕਿਸੇ ਦੀ ਝੋਲੀ 'ਚ ਇੱਕ ਮੁਠੀ। ਕਿਸੇ ਦੀ ਝੋਲੀ ਦੇ 'ਚ ਅੱਧੀ ਮੁਠੀ। ਔਰ ਚਲਦਾ ਕਰੀ ਜਾਂਦਾ ਹੈ। ਚਲਦਾ ਕਰੀ ਜਾਂਦਾ ਹੈ। ਮਾਨ ਸਿੰਘ ਕਹਿੰਦੇ ਮੈਂ ਸੋਚਦਾ ਪਿਆ ਸੀ ਮੇਰੀ ਝੋਲੀ ਦੇ ਚ ਕਿਤਨੀਆਂ ਮੁਠੀਆਂ ਪਾਵੇਗਾ ਆਖਿਰ ਚੱਲਦਿਆਂ ਚੱਲਦਿਆਂ ਮੇਰਾ ਵੀ ਨੰਬਰ ਆ ਗਿਆ ਮੈਂ ਵੀ ਝੋਲੀ ਅੱਡ ਕੇ ਖੜਾ ਹੋ ਗਿਆ ਤੇ ਬਿਸ਼ਨੂ ਨੇ ਦੋ ਮੁਠਾਂ ਅਨਾਜ ਦੀਆਂ ਭਰੀਆਂ ਤੇ ਇੰਜ ਪੁਆ ਮਾਰੀਆਂ ਆਖਿਆ ਗਿਆਨੀ ਸਿੰਘ ਤੇਰੇ ਦਾਣੇ ਖਲੇਰ ਦਿੱਤੇ ਨੇ ਹੁਣ ਲੱਭ ਲੈ ਲੱਭ ਲੈ ਮਾਨ ਸਿੰਘ ਕਹਿਣ ਲੱਗੇ ਜਦੋਂ ਦੇ ਉਸਨੇ ਦਾਣੇ ਖਲੇਰੇ ਨੇ ਲਬਦਾ ਪਿਆ ਜਿਸ ਦਿਨ ਦਾਣੇ ਮੁੱਕ ਜਾਣਗੇ ਮਾਨ ਸਿੰਘ ਮੁੱਕ ਜਾਏਗਾ ਮੁੱਕ ਜਾਏਗਾ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਣੇ ਨਾਨਕਾ ਸਚ ਇਹ ਉਹਨੇ ਐਲਾਨੀਆਂ ਬਿਆਨ ਕੀਤਾ ਲਬਰਿਆਂ ਦਾਣੇ ਜਿਸ ਦਿਨ ਮੁੱਕ ਗਏ ਮਾਨ ਸਿੰਘ ਮੁੱਕ ਜਾਏਗਾ ਮੁਕਜੇ ਦਾਣੇ ਖਿਲ ਰਹੇ ਨੇ ਹਰ ਇੱਕ ਦੇ ਖਿਲ ਰਹੇ ਨੇ ਜਹਾਂ ਦਾਣੇ ਜਿੱਥੇ ਪ੍ਰਭੂ ਨੇ ਖਿਲੈਰ ਕੇ ਰੱਖੇ ਨੇ ਉਥੇ ਜਾਣਾ ਪਏਗਾ ਲੱਭਣ ਵਾਸਤੇ ਰਜ਼ਕ ਲੱਭਣਾ ਪੈਂਦਾ ਹੈ ਰੋਟੀ ਕਮਾਣੀ ਪੈਂਦੀ ਹੈ ਪਾਣੀ ਦੀ ਬਾਰਿਸ਼ ਆਉਂਦੀ ਹੈ ਟੂਟੀਆਂ ਖੋਲੋ ਕਰ ਪਾਣੀ ਆ ਜਾਂਦਾ ਟੂਟੀਆਂ ਨਾਲ ਰੋਟੀਆਂ ਨਹੀਂ ਆ ਜਾਂਦੀਆਂ ਐਵੀਂ ਮਹਿਰਜ਼ ਕਰੇ ਪਾਣੀ ਦੇ ਦਰਿਆ ਚੱਲਦੇ ਨੇ ਰਜ਼ਕ ਕਮਾਣਾ ਪੈਂਦਾ ਹੈ ਰੋਟੀ ਕਮਾਣੀ ਪੈਂਦੀ ਹੈ ਹੁਣ ਮੈਂ ਫਿਰ ਅਰਜ਼ ਕਰਾਂ ਇਹ ਤਨ ਰੋਟੀ ਹੈ ਕਿਉਂ ਹੋਂ ਤੇ ਬਿੰਦ ਤੋਂ ਬਣਿਆ ਤੇ ਹੋਂ ਤੇ ਬਿੰਦ ਰੋਟੀ ਤੋਂ ਬਣਦਾ ਐ ਇਸ ਵਾਸਤੇ ਜਿੱਥੇ ਹੋਂ ਤੇ ਬਿੰਦ ਰੋਟੀ ਤੋਂ ਬਣਦਾ ਹੈ ਤੋਂ ਤਨ ਰੋਟੀ ਹੈ ਸਾਰੀ ਜ਼ਿੰਦਗੀ ਮਨੁੱਖ ਨੂੰ ਚਿੰਤਾ ਵੀ ਰਜ਼ਕ ਦੀ ਹੁੰਦੀ ਹੈ ਰੋਟੀ ਮਿਲਦੀ ਜਾਏ ਬੜੇ ਧਿਆਨ ਨਾਲ ਸੁਣਨਾ ਨੋਟਾਂ ਦੇ ਬੰਡਲ ਰੋਟੀਆਂ ਲਈ ਬੰਡਲ ਨੇ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਔਰ ਇਹ ਵੀ ਮੈਂ ਅਰਜ਼ ਕਰਾਂ ਕੋਈ ਇੰਜੀਨੀਅਰ ਹੈ ਕੋਈ ਡਾਕਟਰ ਹੈ ਕੋਈ ਸਾਇੰਟਿਸਟ ਹੈ ਕੋਈ ਲਾਅਰ ਹੈ ਕੋਈ ਦਾਰਸ਼ਨਿਕ ਫਿਲਾਸਫਰ ਹੈ ਕਲਾਕਾਰ ਹੈ ਇਸ ਸਾਰੇ ਉਦਮ ਦੇ ਪਿੱਛੇ ਭਜ ਦੌੜ ਦੇ ਪਿੱਛੇ ਮਸਲਾ ਦੋ ਰੋਟੀਆਂ ਦਾ ਹੈ ਹੋਰ ਕੁਝ ਵੀ ਨਹੀਂ ਕੁਝ ਵੀ ਨਹੀਂ ਹੋਰ ਕੁਝ ਵੀ ਨਹੀਂ दो रोटियाँ सब कुछ कराई कॉलेज ने स्कूल ने विश्वविद्यालय ने यूनिवर्सिटियां ने यह सिर्फ इस वास्ते ने मनुखन ढंग रोटी मिल जाए सौखे ढंग मिल जाए ज़्यादा मिल जाए चंगे मिल जाए और कुछ भी मतलब और कुछ भी नहीं है कोई इंजीनियर है कोई डॉक्टर है कोई साइंटिस्ट है कोई लॉयर है कोई दार्शनिक फिलासफर है कलाकार है ਇਸ ਸਾਰੇ ਉਦਮ ਦੇ ਪਿੱਛੇ ਭਜ ਦੌੜ ਦੇ ਪਿੱਛੇ ਮਸਲਾ ਦੋ ਰੋਟੀਆਂ ਦਾ ਹੈ ਔਰ ਕੁਝ ਵੀ ਨਹੀਂ ਕੁਝ ਵੀ ਨਹੀਂ ਔਰ ਕੁਝ ਵੀ ਨਹੀਂ ਦੋ ਰੋਟੀਆਂ ਸਭ ਕੁਝ ਕੁਰਾਈ ਜਾਂਦੀ ਹੈ ਕਾਲਜ ਨੇ ਸਕੂਲ ਨੇ ਵਿਸ਼ਵ ਵਿਦਿਆਲੇ ਨੇ ਯੂਨੀਵਰਸਿਟੀਆਂ ਨੇ ਇਹ ਸਿਰਫ ਇਸ ਵਾਸਤੇ ਨੇ ਮਨੁੱਖ ਨੂੰ ਢੰਗ ਨਾਲ ਰੋਟੀ ਮਿਲ ਜਾਏ ਸੌਖੇ ਢੰਗ ਨਾਲ ਮਿਲ ਜਾਏ ਜ਼ਿਆਦਾ ਮਿਲ ਜਾਏ ਚੰਗੇ ਮਿਲ ਜਾਏ ਔਰ ਕੁਝ ਵੀ ਮਤਲਬ ਔਰ ਕੁਝ ਵੀ ਨਹੀਂ ਤੋ ਹੁਣ ਮੈਂ ਅਰਜ਼ ਕਰਾਂ ਤਨ ਰੋਟੀ ਹੈ ਦੂਸਰਾ ਅਰਜ਼ ਕਰਾਂ ਰੋਟੀ ਮਿੱਟੀ ਤੋਂ ਬਣਦੀ ਹੈ ਖਾਕ ਤੋਂ ਬਣਦੀ ਹੈ ਅਸੀਂ ਜੋ ਕੁਝ ਵੀ ਖਾਂਦੇ ਆ ਮਿੱਟੀ ਹੀ ਦਿੰਦੀ ਹੈ ਜ਼ਮੀਨ ਦਿੰਦੀ ਔਰ ਕਿੱਥੋਂ ਔਰ ਕਿੱਥੋਂ ਆਉਂਦਾ ਆਸਮਾਨ ਤੋਂ ਤੇ ਨਹੀਂ ਡੇਗਦਾ ਜ਼ਮੀਨ ਦਿੰਦੀ ਹੈ ਮਿੱਟੀ ਤੋਂ ਹੀ ਖੁਰਾਕ ਖੁਰਾਕ ਬਣਦੀ ਹੈ ਖਾਕ ਤੋਂ ਹੀ ਖੁਰਾਕ ਬਣਦੀ ਹੈ ਖੁਰਾਕ ਤੋਂ ਖੂਨ ਬਣਦਾ ਹੈ ਬਿੰਦ ਬਣਦਾ ਹੈ ਬਿੰਦ ਤੇ ਹੂਨ ਤੋਂ ਇਹ ਮਨੁੱਖੀ ਢਾਚਾ ਬਣਦਾ ਹੈ ਤੋ ਯਾਤਰਾ ਖਾਕ ਤੋਂ ਸ਼ੁਰੂ ਹੋਈ ਮਿੱਟੀ ਤੋਂ ਸ਼ੁਰੂ ਹੋਈ ਇਸ ਵਸੇ ਗੁਰਬਾਣੀ ਇੰਜ ਵੀ ਕਹਿੰਦੀ ਹੈ ਤਨ ਮਿੱਟੀ ਔਰ ਕੀ ਹੈ ਮਾਟੀ ਕੋ ਪੁੱਤਰੋ ਕੈਸੇ ਨਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰੇ ਫਿਰਤ ਹੈ ਦੌੜਦਾ ਫਿਰਦਾ ਹੈ ਭਜਦਾ ਫਿਰਦਾ ਹੈ ਰਵਿਦਾਸ ਕਹਿੰਦੇ ਨੇ ਕਮਾਲ ਦੀ ਗੱਲ ਮਿੱਟੀ ਦਾ ਪੁੱਤੜਾ ਮਿੱਟੀ ਦਾ ਪਤਲਾ ਮਾਟੀ ਕੋ ਪੁੱਤਰੋ ਕੈਸੇ ਨ ਚਤ ਹੈ ਦੇਖੇ ਦੇਖੇ ਸੁਨੇ ਬੋਲੇ ਦੌਰਿਓ ਫਿਰਤੈ ਖਾਕ ਤੋ ਖੁਰਾਕ ਬਣ ਗਈ ਮਿੱਟੀ ਤੋ ਖੁਰਾਕ ਬਣ ਗਈ ਖੁਰਾਕ ਤੋ ਖੂਨ ਬਣ ਗਿਆ ਖੂਨ ਹੀ ਜਮ ਕੇ ਬਿੰਦ ਬਣ ਗਿਆ ਖੂਨ ਤੇ ਬਿੰਦ ਦੇ ਸੰਜੋਗ ਤੋ ਹੈ ਇਹ ਤਨ ਬਣ ਗਿਆ ਬੱਚਾ ਹੋ ਗਿਆ ਇਹੀ ਬੱਚਾ ਜਵਾਨ ਹੋ ਗਿਆ ਇਹੀ ਜਵਾਨ ਫਿਰ ਬੁੱਢਾ ਹੋ ਗਿਆ ਇਹੀ ਬੁੱਢਾ ਫਿਰ ਮਿੱਟੀ ਦੇ ਚ ਮਿੱਟੀ ਹੋ ਗਿਆ ਔਰ ਕੀ ਕਬੀਰ ਧੂਲ ਸਕੇ ਲਕੇ ਪੁੜੀਆਂ ਬਾਂਦੀ ਦੇ ਦਿਵਸ ਚਾਰ ਕੋ ਵੇਖਣਾ ਅੰਤ ਖੇ ਕੀ ਖੇ ਆਖਿਰ ਇੱਕ ਦਿਨ ਇਹ ਤਨ ਜੋ ਮਿੱਟੀ ਹੈ ਮਿੱਟੀ ਮਿੱਟੀ ਚੜ ਲਏਗੀ ਮਾਟੀ ਮਾਟੀ ਹੋਈ ਇਹ ਤਨ ਦਾ ਘਰ ਬਾਬਾ ਫਰੀਦ ਕਹਿੰਦੇ ਨੇ ਕਬਰ ਹੈ ਤਨ ਦਾ ਘਰ ਸ਼ਮਸ਼ਾਨਗਾਟ ਹੈ ਹੋਰ ਕੁਝ ਵੀ ਨਹੀਂ ਰੋਜ਼ ਰੋਜ਼ ਮਨੁੱਖ ਦਾ ਤਨ ਗੁਸਤਾਖੀ माफ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਕਬਰ ਦੇ ਨੇੜੇ ਜਾ ਰਿਹਾ ਹੈ ਬਾਬਾ ਫਰੀਦ ਕਹਿੰਦੇ ਨੇ ਗੌਰ ਨਿਮਾਣੀ ਸੱਡ ਕਰੇ ਨਿਘਰੇ ਆ ਘਰ ਆਓ ਮਲਤਾਨੀ ਭਾਸ਼ਾ ਦੇ ਚ ਲੈਂਦੀ ਪੰਜਾਬੀ ਦੇ ਚ ਕਬਰ ਨੂੰ ਗੌਰ ਕਹਿੰਦੇ ਨੇ। ਬਾਬਾ ਫਰੀਦ ਕਹਿੰਦੇ ਨੇ ਇਹ ਕਬਰ ਸਾਰਿਆਂ ਨੂੰ ਆਵਾਜ਼ ਪਈ ਮਾਰਦੀ ਐ। ਗੌਰ ਨੇ ਮਾਣੀ ਛੱਡ ਕਰੇ। ਨਿਘਰੇ ਆ ਘਰ ਆਓ ਐ ਨਿ ਥਾਵਿਆਂ ਤੇਰਾ ਥਾਂ ਤੇ ਕਬਰ ਐ। ਸਰ ਪਰ ਮੈਥੇ ਆਵਣਾ ਮਰਣੋਂ ਨਾ ਡਰਿਓ ਐ ਤਨ ਮਰਣ ਤੋਂ ਨਾ ਡਰ। ਇੱਕ ਦਿਨ ਮੌਤ ਨਹੀਂ ਤੈਨੂੰ ਮਿੱਟੀ ਚ ਮਿੱਟੀ ਕਰ ਦੇਣਾ। ਸੋ ਮੇਰੇ ਤੋਂ ਹੀ ਚਲੇ ਚਲਿਆ ਸੀ ਮੇਰੇ ਕੋ ਲਾਵੇਗਾ ਰੋਜ਼ ਰੋਜ਼ ਮਨੁੱਖ ਦਾ ਤਨ ਕਿੱਥੇ ਜਾ ਰਿਹਾ ਹੈ ਗੁਰਬਾਣੀ ਅਨੁਸਾਰ ਕਬਰ ਦੇ ਨੇੜੇ ਜਾ ਰਿਹਾ ਹੈ ਚਿਤਾ ਦੇ ਨੇੜੇ ਜਾ ਰਿਹਾ ਔਰ ਕਿਧਰੇ ਵੀ ਨਹੀਂ ਜਾ ਰਿਹਾ ਔਰ ਕਿਧਰੇ ਵੀ ਨਹੀਂ ਇਹ ਤਨ ਹੋਰ ਕਿਧਰੇ ਵੀ ਨਹੀਂ ਜਾ ਰਿਹਾ ਰੋਜ਼ ਰੋਜ਼ ਇਹ ਤਨ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਦੂਸਰਾ ਨੁਕਤਾ ਵੀ ਸੁਣ ਲਓ ਰੋਜ਼ ਰੋਜ਼ ਮਨੁੱਖ ਛੋਟਾ ਹੋ ਰਿਹਾ ਹੈ ਚਲੋ ਮੈਂ ਇੰਜ ਬਿਆਨ ਕਰਾਂ ਇੱਕ ਮਨੁੱਖ ਨੇ 100 ਸਾਲ ਜੀਵਣਾ ਹੋਵੇ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਮਨੁੱਖ ਇੱਕ ਦਿਨ ਛੋਟਾ ਹੋ ਗਿਆ ਕਿ ਵੱਡਾ ਹੋ ਗਿਆ ਤੁਸੀਂ ਸਾਰੇ ਸਿਆਣੇ ਬੈਠੇ ਹੋ ਸਾਰੇ ਸੂ ਜਵਾਨ ਬੈਠੇ ਹੋ ਅਵਲ ਤੇ 100 ਸਾਲ ਕੋਈ ਕੋਈ ਜੀਵਦਾ ਮੁਖਤਸਰ ਚਲੋ ਇੰਜ ਕਹਿ ਲਈਏ 100 ਸਾਲ ਜੀਵਣਾ ਤੇ ਅੱਜ ਦਾ ਇੱਕ ਦਿਨ ਲੰਘ ਗਿਆ ਤਾਂ ਅਸੀਂ ਇੱਕ ਦਿਨ ਛੋਟੇ ਹੋ ਗਏ ਕਿ ਵੱਡੇ ਹੋ ਗਏ ਛੋਟੇ ਹੋ ਗਏ ਪਰ ਕਿਸੇ ਨੂੰ ਕਹਿ ਕੇ ਤੇ ਦੇਖ ਤੂੰ ਇੱਕ ਦਿਨ ਛੋਟਾ ਹੋ ਗਿਆ ਕਿਉਂਕਿ ਅੱਜ ਦਾ ਇੱਕ ਦਿਨ ਇਹਨੇ ਤੈਨੂੰ ਛੋਟਾ ਕਰ ਦਿੱਤਾ ਹੋਏ ਤੇ ਛੋਟੇ ਆ ਇੱਕ ਦਿਨ ਛੋਟੇ ਹੋ ਗਏ ਘਟ ਗਿਆ ਛਿਨ ਛਿਨ ਆਉਦ ਬਿਹਾਰਤ ਹੈ ਫੂਟੇ ਘਟ ਜਿਉ ਪਾਣੀ ਜਿਵੇਂ ਟੁੱਟੇ ਹੋਏ ਘੜੇ ਦੇ ਚੋਂ ਬੂੰਦ ਬੂੰਦ ਪਾਣੀ ਦੀ ਨਿਕਲ ਰਹੀ ਹੈ ਛਿਨ ਛਿਨ ਦੇ ਚਸੇ ਛੋਟੇ ਹੋ ਰਹੇ ਇੱਕ ਇੱਕ ਪਲ ਸਾਨੂੰ ਛੋਟਾ ਕਰ ਰਿਹਾ ਹੈ ਰੇ ਛੋਟਾ ਹੋਣਾ ਚੰਗਾ ਨਹੀਂ ਲੱਗਦਾ ਅੱਜ ਦਾ ਦਿਨ ਲੰਘ ਗਿਆ ਤੋ ਸਾਰੇ ਕਹਿੰਦੇ ਨੇ ਇੱਕ ਦਿਨ ਵੱਡਾ ਹੋ ਗਿਆ ਬੰਦਾ ਆਪ ਵੀ ਸੋਚਦਾ ਮੈਂ ਇੱਕ ਦਿਨ ਵੱਡਾ ਹੋ ਗਿਆ ਗੁਰਬਾਣੀ ਕਹਿੰਦੀ ਹੈ ਨਹੀਂ ਤੋ ਇੱਕ ਦਿਨ ਛੋਟਾ ਹੋ ਗਿਆ ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ ਮੇਰਾ ਪੁੱਤ ਇੱਕ ਦਿਨ ਵੱਡਾ ਹੋ ਗਿਆ ਕਬੀਰ ਕਹਿੰਦੇ ਨੇ ਮਾਂ ਇੰਜ ਪਈ ਕਹਿੰਦੀ ਹੈ ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ ਇਤਨਕ ਨ ਜਾਣੇ ਜੇ ਦਿਨ ਦਿਨ ਆਉਦ ਘਟਤ ਹੈ ਕਬੀਰ ਕਹਿੰਦੇ ਨੇ ਪੁੱਤ ਵੱਡਾ ਨਹੀਂ ਹੋਇਆ ਇੱਕ ਦਿਨ ਛੋਟਾ ਹੋ ਗਿਆ ਇੱਕ ਇੱਕ ਦਿਨ ਕਰਕੇ ਮਨੁੱਖ ਘਟਦਾ ਤਨ ਰੋਜ਼ ਰੋਜ਼ ਸ਼ਮਸ਼ਾਨ ਦੇ ਨੇੜੇ ਜਾ ਰਿਹਾ ਹੈ ਤਨ ਰੋਜ਼ ਰੋਜ਼ ਕਬਰ ਦੇ ਨੇੜੇ ਜਾ ਰਿਹਾ ਹੈ ਦੂਸਰਾ ਨੁਕਤਾ ਵੀ ਸੁਣ ਲਓ ਧਿਆਨ ਨਾਲ ਤਨ ਦੀ ਯਾਤਰਾ ਠੀਕ ਹੈ ਸਫਲ ਹੋ ਜਾਂਦੀ ਹੈ मन रोटी तो नहीं बने मन मिट्टी तो भी नहीं बने फिर किस तो बने है मन तू जोत स्वरूप है अपना मूल पहचान बड़े दयान सुनना तन रोटी तो बने है मन सीधा प्रभु तो बने है तन मिट्टी तो बने है मन जोत स्वरूप तो बने है ਵੱਲਾ ਪਾ ਕੇ ਮਨ ਨਹੀਂ ਆਇਆ ਮਨ ਸਿੱਧਾ ਹੀ ਪਰਮਾਤਮਾ ਤੋਂ ਆਇਆ ਇਸ ਤਰ੍ਹਾਂ ਬੜੇ ਧਿਆਨ ਨਾਲ ਸੁਣਨਾ ਇੱਕ ਸੂਰਜ ਹੈ ਫਿਰ ਸੂਰਜ ਦੀ ਕਿਰਨ ਹੈ ਫਿਰ ਕਿਰਨ ਦੀ ਰੋਸ਼ਨੀ ਹੈ ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦੇ ਰਿਹਾ ਉਹ ਹੈ ਅਗਰ ਰੋਸ਼ਨੀ ਨਾ ਹੋਵੇ ਤੇ ਜੋ ਕੁਝ ਦਿਖਾਈ ਦਿੰਦਾ ਨਹੀਂ ਦਿਖਾਈ ਦੇਗਾ ਤੇ ਜੇ ਰੋਸ਼ਨੀ ਨਹੀਂ ਹੈ ਤਾਂ ਫਿਰ ਕਿਰਨ ਨਹੀਂ ਹੈ ਇੰਜ ਕਹਿਣਾ ਪਵੇਗਾ ਸੂਰਜ ਹੈ ਕਿਰਨ ਹੈ ਕਿਰਨ ਦੀ ਰੋਸ਼ਨੀ ਹੈ ਫਿਰ ਰੋਸ਼ਨੀ ਕਰਕੇ ਜੋ ਕੁਝ ਦਿਖਾਈ ਦਿੰਦਾ ਹੈ ਪਰਮਾਤਮਾ ਹੈ ਫਿਰ ਉਹਦੀ ਕਿਰਨ ਹੈ ਕਿ ਆਤਮਾ ਫਿਰ ਆਤਮਾ ਦੀ ਰੋਸ਼ਨੀ ਹੈ ਕਿ ਮਨ ਮਨ ਤੋਂ ਜੋਤ ਸਰੂਪ ਹੈ ਆਪਣਾ ਮੋਲ ਪਛਾਣ ਫਿਰ ਮਨ ਕਰਕੇ ਜੋ ਪ੍ਰਤੀਤ ਹੁੰਦਾ ਹੈ ਪਤਾ ਚੱਲਦਾ ਹੈ ਔਰ ਮਨ ਜਿਸ ਨੂੰ ਮੰਨ ਲੈਂਦਾ ਉਹ ਹੈ ਮਨ ਜਿਸ ਨੂੰ ਮੰਨਦਾ ਨਹੀਂ ਉਹ ਨਹੀਂ ਹੈ ਮਨ ਦੇ ਅਖਰੀ ਅਰਥ ਨੇ ਮਨਨ ਸ਼ਕਤੀ ਜੋ ਮੈਂ ਮਨੇ ਉਹ ਮੇਰੇ ਮਨ ਦੇ ਚ ਹੈ ਜੋ ਮੈਂ ਅਜ ਤੱਕ ਮਨਿਆ ਹੀ ਨਹੀਂ ਉਹ ਮੇਰੇ ਮਨ ਦੇ ਚ ਨਹੀਂ ਹੈ ਨਹੀਂ ਹੈ ਬੜੇ ਧਿਆਨ ਨਾਲ ਸੁਣਨਾ ਇਸ ਗੱਲ ਨੂੰ ਜੋ ਮਨ ਨੇ ਮਨਿਆ ਹੀ ਨਹੀਂ ਨਹੀਂ ਹੈ ਇਸ ਦੁਨੀਆ ਚ ਕਰੋੜਾਂ ਮਨੁੱਖ ਐਸੇ ਨੇ ਜਿਨ੍ਹਾਂ ਦੇ ਮਨ ਦੇ ਚ ਪਰਮਾਤਮਾ ਨਹੀਂ ਹੈ ਕਿਉਂ ਮਨ ਨੇ ਮੰਨਿਆ ਹੀ ਨਹੀਂ ਮੰਨਨੇ ਮੰਨਿਆ ਨਹੀਂ ਪਰਮਾਤਮਾ ਹੈ ਮਨ ਮੰਨੇ ਤੇ ਪਰਮਾਤਮਾ ਹੈ ਮਨ ਨਾ ਮੰਨੇ ਤੇ ਪਰਮਾਤਮਾ ਨਹੀਂ ਹੈ ਨਹੀਂ ਔਰ ਮੈਂ ਅਰਜ਼ ਕਰਾਂ ਕਰੋੜਾਂ ਦੇ ਵਿੱਚ ਕਿਸੇ ਇੱਕ ਅੱਧਾ ਮਨ ਮੰਦ ਹੈ ਮਨ ਨੇ ਜਿਸ ਤਰ੍ਹਾਂ ਪੁੱਤਰ ਨੂੰ ਪੁੱਤਰ ਕਰਕੇ ਮੰਨ ਲਿਆ ਮਿੱਤਰ ਨੂੰ ਮਿੱਤਰ ਕਰਕੇ ਮੰਨ ਲਿਆ ਪਤਨੀ ਨੂੰ ਪਤਨੀ ਕਰਕੇ ਮੰਨ ਲਿਆ ਪਤੀ ਨੂੰ ਪਤੀ ਕਰਕੇ ਮੰਨ ਲਿਆ ਪਿਤਾ ਨੂੰ ਪਿਤਾ ਕਰਕੇ ਮੰਨ ਲਿਆ ਮਾਂ ਨੂੰ ਮਾਂ ਕਰਕੇ ਮੰਨ ਲਿਆ ਮਨ ਨੇ ਪ੍ਰਮਾਤਮਾ ਨੂੰ ਪ੍ਰਮਾਤਮਾ ਕਰਕੇ ਨਹੀਂ ਮੰਨਿਆ ਨਹੀਂ ਮੰਨਿਆ ਪੁੱਤਰ ਦੀ ਯਾਦ ਆਪੇ ਆਉਂਦੀ ਏ ਮਿੱਤਰ ਦੀ ਯਾਦ ਆਪੇ ਆਉਂਦੀ ਏ ਪਤੀ ਦੀ ਯਾਦ ਆਪੇ ਆਉਂਦੀ ਏ ਪਤਨੀ ਦੀ ਯਾਦ ਆਪੇ ਆਉਂਦੀ ਏ ਧਨ ਸੰਪਦਾ ਦੀ ਯਾਦ ਆਪੇ ਆਉਂਦੀ ਏ ਪਰ ਜੇ ਪ੍ਰਮਾਤਮਾ ਨੂੰ ਯਾਦ ਕਰਨਾ ਹੋਵੇ ਵਾਜਿਕ ਵਜਾਓ ਤਬਲੇ ਖੜਕਾਓ ਕਥਾ ਕਹਾਣੀਆਂ ਕਰੋ ਫਲਸਫਾ ਗੋਟੋ ਇਸ ਸਭ ਕੁਝ ਦੇ ਕਰਦੇ ਹੋਇਆ ਪਾਠ ਪੂਜਾ ਕਰੋ ਦਾਨ ਪੁੰਨ ਕਰੋ ਲੰਗਰ ਚਲਾਓ ਸੇਵਾ ਕਰੋ ਇਸ ਸਭ ਕੁਝ ਦੇ ਕਰਦੇਆਂ ਵੀ ਪ੍ਰਮਾਤਮਾ ਯਾਦ ਨਹੀਂ ਆਉਂਦਾ ਨਹੀਂ ਆਉਂਦਾ ਕਾਰਨ ਜਿਸਨੂੰ ਮੇਰੇ ਮਨ ਨੇ ਮੰਨਿਆ ਹੀ ਨਹੀਂ ਮਨ ਉਸਨੂੰ ਯਾਦ ਵੀ ਨਹੀਂ ਕਰਦਾ ਮਨ ਜਿਸਨੂੰ ਯਾਦ ਨਹੀਂ ਕਰਦਾ ਉਹ ਹੈ ਹੀ ਨਹੀਂ ਉਹ ਹੈ ਹੀ ਨਹੀਂ ਤੁਸੀਂ ਆਖੋਗੇ ਸਾਡਾ ਮਨ ਤੇ ਮੰਦਰ ਸੇ ਗੁਰਦੁਆਰੇ ਆਉਂਦੇ ਆ ਤੇ ਮੈਨੂੰ ਹੱਥ ਜੋੜ ਕੇ ਜ਼ਰੂਰ ਮਾਫ ਕਰ ਦੇਣਾ ਨਹੀਂ ਮੰਨਦਾ ਨਹੀਂ ਮੰਨਦਾ ਤੁਸੀਂ ਆਖੋਗੇ ਜਿਵੇਂ ਖਾਂਵਾ ਖਾ ਸਾਡੀ ਧੋਏ ਨੇ ਮੰਨਦਾ ਤਾਂ ਹੀ ਤੇ ਗੁਰਦੁਆਰੇ ਆਇਆ ਤਾਂ ਹੀ ਤੇ ਬਾਣੀ ਪੜਦੇ ਆਂ ਤੋਂ ਮੈਂ ਤੁਹਾਡੇ ਸਾਹਮਣੇ ਦੋ ਸਲੋਕ ਰੱਖਦੇ ਆਂ ਇੱਕ ਭਗਤ ਕਬੀਰ ਦਾ ਤੇ ਇੱਕ ਗੁਰੂ ਅਰਜਨ ਦੇਵ ਜੀ ਦਾ ਇਹ ਦੋਵੇਂ ਸਲੋਕ ਜਿਸ ਬਾਣੀ ਦੇ ਚ ਨੇ ਉਹਨਾਂ ਬਾਣੀਆਂ ਦਾ ਨਾਮ ਹੈ ਬਾਵਨ ਅਖਰੇ ਬੜੇ ਧਿਆਨ ਨਾਲ ਸੁਣਨਾ ਇੱਕ ਇੱਕ ਅੱਖਰ ਦੀ ਮਹਿਮਾ ਦੱਸੀ ਗਈ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ 52 ਅਖਰੀ ਅਖਰਾਂ ਦੀ ਮਹਿਮਾ ਗੌੜੀ ਮੱਲਾ ਪੰਜਵਾਂ 52 ਅਖਰੀ ਗੌੜੀ ਸ੍ਰੀ ਕਬੀਰ ਜੀ 52 ਅਖਰੀ ਫਿਰ ਅਖਰਾਂ ਦੀ ਮਹਿਮਾ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਦੱਸਦੇ ਨੇ ਆਸਾ ਮੱਲਾ ਪਹਿਲਾ ਪੱਟੀ ਲਿਖੇ ਫਿਰ ਅਖਰਾਂ ਦੀ ਵਹਿਮਾ ਗੁਰੂ ਅਮਰਦਾਸ ਜੀ ਮਹਾਰਾਜ ਵੀ ਦੱਸਦੇ ਨੇ ਆਸਾ ਮੱਲਾ ਤੀਜਾ ਪੱਟੀ ਲਿਖੇ ਤੁਸੀਂ ਮਨੁੱਖ ਕੋਲ ਅੱਖਰ ਖੋਲੋ ਅਲਫਾਜ਼ ਮਨੁੱਖ ਉੱਥੇ ਚਲਾ ਜਾਏਗਾ ਜਿੱਥੇ ਪਸ਼ੂ ਨੇ ਕਿਉਂਕਿ ਪਸ਼ੂਆਂ ਕੋਲ ਆਵਾਜ਼ ਤੇ ਹੈ ਅਲਫਾਜ਼ ਨਹੀਂ ਨੇ ਧੁਨ ਤੇ ਹੈ ਅੱਖਰ ਨਹੀਂ ਨੇ ਤਾਂ ਪਸ਼ੂਆਂ ਦਾ ਸਾਰਾ ਵਿਕਾਸ ਰੁਕਿਆ ਹੋਇਆ ਹੈ ਇਸੇ ਤਰੀਕੇ ਨਾਲ ਗੁੰਗੇ ਦਾ ਸਾਰਾ ਵਿਕਾਸ ਰੁਕ ਜਾਂਦਾ ਹੈ ਕਿਉਂ ਗੁੰਗੇ ਕੋਲ ਆਵਾਜ਼ ਤੇ ਹੈ ਅਲਫਾਜ਼ ਨਹੀਂ ਨੇ ਗੁੰਗੇ ਕੋਲ ਧੁਨ ਤੇ ਹੈ ਅੱਖਰ ਨਹੀਂ ਹੈ ਤੇ ਸਾਰਾ ਗਿਆਨ ਧਿਆਨ ਤੇ ਅਖਰਾਂ ਤੇ ਖੜਾ ਹੈ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਬਾਣ ਅਖਰਾਂ ਸਿਰ ਸੰਜੋਗ ਵਖਾਣ ਸੁਖੀ ਦੁਨੀਆ ਦਾ ਸਾਰਾ ਖੇਲ ਤਮਾਸ਼ਾ ਉਨਤੇ ਅਖਰਾਂ ਦੇ ਆਸਰੇ ਤੇ ਖੜੀਏ ਮਨੁੱਖ ਕੁਲ ਅਖਰ ਖੋਲੋ ਮਨੁੱਖ ਦੀ ਸਾਰੀ ਜ਼ਿੰਦਗੀ ਰੁਕ ਜਾਏਗੀ ਵਿਕਾਸ ਰੁਕ ਜਾਏਗਾ ਮਹਿਮਾ ਤੇ ਸਾਰੀ ਅਖਰਾਂ ਦੀ ਹੈ ਅਲਫਾਜ਼ਾਂ ਦੀ ਹੈ ਇਹ ਪੜੀ ਮੈਂ ਫਿਰ ਦੋਰਾਵਾ ਅਖਰੇ ਨਾਮ ਅਖਰੀ ਸਾ ਦਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਖਣ ਬੋਲਣ ਵਾਲ ਅਖਰਾਂ ਸਿਰ ਸੰਜੋਗ ਵਖਾਣ ਪ੍ਰਮਾਤਮਾ ਦਾ ਨਾਮ ਜਪਣਾ ਕੁਝ ਅਖਰਾਂ ਦਾ ਜੋੜ ਹੈ ਪਰ ਕਿਸੇ ਨੂੰ ਗਾਲ ਵੀ ਕੱਢਣੀ ਤੇ ਕੁਝ ਅਖਰਾਂ ਦਾ ਜੋੜ ਹੈ ਅਖਰਾਂ ਦੇ ਜੋੜ ਨਾਲ ਰਿਸ਼ਤੇ ਜੁੜਦੇ ਨੇ ਅਖਰਾਂ ਦੇ ਜੋੜ ਨਾਲ ਰਿਸ਼ਤੇ ਟੁੱਟਦੇ ਨੇ ਜੇ ਵੀ ਮੈਂ ਅਰਜ਼ ਕਰਦੇ ਆਂ ਖੇਲ ਸਾਰੀ ਅੱਖਰਾਂ ਦੀ ਹੈ ਤਮਾਸ਼ਾ ਸਾਰਾ ਅੱਖਰਾਂ ਦਾ ਹੈ ਵਿਕਾਸ ਅੱਖਰਾਂ ਦੇ ਆਸਰੇ ਤੋਂ ਹੁੰਦਾ ਹੈ ਸਕੂਲ ਕਾਲਜ ਯੂਨੀਵਰਸਿਟੀ ਦੇ ਜੋ ਪੜਾਇਆ ਜਾਂਦਾ ਹੈ ਅੱਖਰਾਂ ਦਾ ਜੋੜ ਹੈ ਔਰ ਕੀ ਹੈ ਅੱਖਰ ਨਾ ਹੋਣ ਕਿਸ ਤਰ੍ਹਾਂ ਪੜਾਈ ਕੋਈ ਕਰੇ ਕਰਾਏਗਾ ਤੇ ਕਿਸ ਤਰ੍ਹਾਂ ਕੋਈ ਪੜ੍ਹੇਗਾ ਸਾਰਾ ਗਿਆਨ ਗਿਆਨ ਅੱਖਰਾਂ ਦੇ ਆਸਰੇ ਤੇ ਖੜਾ ਹੈ ਅਖਰੀ ਨਾਮ ਅਕਰੀ ਸਾ ਦਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਵਾਣ ਅੱਖਰਾਂ ਸਿਰ ਸੰਜੋਗ ਵਾਥਾ ਤੋ ਇੱਕ ਇੱਕ ਅੱਖਰ ਦੀ ਮਾਂ ਗੁਰੂ ਅਰਜਨ ਦੇਵ ਜੀ ਨੇ ਦੱਸੀਏ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਅਮਰਦਾਸ ਜੀ ਤੇ ਫਿਰ ਭਗਤ ਕਬੀਰ ਨੇ ਇਸ ਵਕਤ ਲੰਬੀ ਚੌੜੀ ਵਿਚਾਰ ਤੁਹਾਡੇ ਸਾਹਮਣੇ ਨਾ ਰੱਖਾਂ ਕਬੀਰ ਦਾ ਇੱਕ ਅੱਖਰ ਤੇ ਗੁਰੂ ਅਰਜਨ ਦੇਵ ਜੀ ਦਾ ਇੱਕ ਅੱਖਰ ਉਹ ਅੱਖਰ ਮਾਂ ਇੰਗਲਿਸ਼ ਦੇ ਜੇ ਐਮ ਹੈ ਪੰਜਾਬੀ ਚ ਸਾਨੂੰ ਮੰਮਾ ਅਸੀਂ ਕਹਿੰਦੇ ਆ ਐਮ ਉਰਦੂ ਚ ਮੈਂ ਕਹਿੰਦੇ ਨੇ ਇੰਗਲਿਸ਼ ਦੇ ਚ ਐਮ ਕਹਿੰਦੇ ਨੇ ਪੰਜਾਬੀ ਦੇ ਚ ਮਾਂ ਕਹਿੰਦੇ ਨੇ ਮੰਮਾ ਕਹਿੰਦੇ ਨੇ ਤੋ ਭਗਤ ਕਬੀਰ ਇਸ ਮਮੇ ਅੱਖਰ ਤੋਂ ਜੋ ਸਾਨੂੰ ਗਿਆਨ ਦੇਂਦੇ ਨੇ ਧਿਆਨ ਨਾਲ ਸੁਣਨਾ ਮੰਮਾ ਮਨ ਸਉ ਕਾਜ ਹੈ ਮਨ ਸਾ ਦੇ ਸਿਧ ਹੋਏ ਮਨੇ ਹੀ ਮਨ ਸਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਏ ਇਹ ਮਨ ਸ਼ਕਤੀ ਇਹ ਮਨ ਸਿਓ ਇਹੋ ਮਨ ਪੰਚ ਤੱਤ ਕੋ ਜਿਓ ਬੜੇ ਧਿਆਨ ਨਾਲ ਸੁਣਨਾ ਕਿਨਲ ਧਰਮ ਦੀ ਸਾਧਨਾ ਮਨ ਦੀ ਸਾਧਨਾ ਹੈ ਮਨ ਦਾ ਧਿਆਨ ਜਿਸ ਪਾਸੇ ਹੋਵੇਗਾ ਅਸੀਂ ਉਸ ਪਾਸੇ ਆ ਅਗਰ ਇੱਥੇ ਬੈਠੇ ਹਾਂ ਤੇ ਧਿਆਨ ਇੱਥੇ ਨਹੀਂ ਤਾਂ ਅਸੀਂ ਇੱਥੇ ਨਹੀਂ ਬੈਠੇ ਤਨ ਬੈਠਾ ਹੈ ਮਨ ਨਹੀਂ ਬੈਠਾ ਮਨ ਉੱਥੇ ਬੈਠਾ ਹੈ ਜਿੱਥੇ ਧਿਆਨ ਹੈ ਜਿੱਥੇ ਧਿਆਨ ਹੈ ਇਹ ਵੀ ਮੈਰਜ ਕਰਦੇ ਹਾਂ ਜਿੱਥੇ ਬੈਠਾ ਹੈ ਮਨ ਉੱਥੇ ਹੀ ਬੈਠਾ ਹੋਵੇ ਕੋਈ ਜ਼ਰੂਰੀ ਨਹੀਂ ਹੈ ਜਿੱਥੇ ਮਨੁੱਖ ਦਾ ਧਿਆਨ ਹੈ ਉੱਥੇ ਹੀ ਮਨੁੱਖ ਦਾ ਮਨ ਹੈ ਇਸ ਵਾਸਤੇ ਧਰਮ ਨੂੰ ਧਿਆਨ ਸਾਧਨਾ ਕਹਿੰਦੇ ਨੇ ਸ਼ਬਦ ਦੇ ਚ ਆਪਣਾ ਧਿਆਨ ਜੋੜੋ ਸੁਣੋ ਬੜਾ ਕਠਨਾ ਹੈ ਬਹੁਤ ਔਖਾ ਹੈ અત્યੰਤ ਕਠਨਾ ਹੈ ਕਬੀਰ ਕਹਿੰਦੇ ਨੇ ਮੈਂ ਇਸ ਮਨ ਦੀ ਸਾਧਨਾ ਦੇ ਚ ਜੁੜਿਆ ਹਾਂ ਮਨ ਮੰਨੇ ਤੇ ਈਸ਼ਵਰ ਹੈ ਗੁਰੂ ਹੈ ਮਨ ਨਾ ਮੰਨੇ ਤੇ ਨਹੀਂ ਹੈ ਬੁਥੇਰੇ ਮਿਲਦੇ ਨੇ ਕਹਿੰਦੇ ਕੀ ਕਰੀਏ ਪੜਿਆ ਤੇ ਹੈ ਪਰ ਮਨ ਨਹੀਂ ਮੰਨਦਾ ਸੁਣਿਆ ਤੇ ਹੈ ਪਰ ਮਨ ਨਹੀਂ ਮੰਨਦਾ ਤੇ ਜੋ ਮਨ ਨਹੀਂ ਮੰਨਦਾ ਤੋ ਨਹੀਂ ਹੈ ਉਹ ਚੀਜ਼ ਨਹੀਂ ਹੈ ਮਨ ਮੰਨ ਜਾਏ ਬਹੁਤ ਵੱਡੀ ਗੱਲ ਹੈ ਜਿਹੜਾ ਭੋਜਨ ਮੇਰੇ કંਠ ਤੋਂ ਥੱਲੇ ਚਲਾ ਗਿਆ ਉਹਦਾ ਜਿਹੜਾ ਹਿੱਸਾ ਮੇਰੇ ਤਨ ਦੇ ਚ ਰਹਿ ਗਿਆ ਉਹੀ ਖੂਨ ਹੈ ਉਹੀ ਮੇਰੀ ਚਰਬੀ ਹੈ ਉਹੀ ਮੇਰਾ ਮਾਸ ਹੈ ਇਹ ਮਾਸ ਇਹ ਹੱਡੀਆਂ ਇਹ ਖੂਨ ਭੋਜਨ ਹੈ ਜੋ ਸਰੀਰ ਦੇ ਚ ਰਹਿ ਗਿਆ ਮਨ ਨੇ ਜੋ ਮੰਨ ਲਿਆ ਉਹ ਤੇ ਮਨ ਦੇ ਚ ਹੈ ਜੋ ਮਨ ਨੇ ਮੰਨਿਆ ਨਹੀਂ ਉਹ ਮਨ ਦੇ ਚ ਨਹੀਂ ਹੈ ਗੈਰਾਈ ਨਾਲ ਸੁਣਨਾ ਉਹ ਨਹੀਂ